25 ਦਸੰਬਰ ਦੀ ਸਵੇਰ ਤੇ ਬਾਈ ਨੇ ਬਣਾ ਕੇ ਦਿੱਤੀ ਮਾਰੂ ਚਾਹ। ਦੁੱਧ ਕਹਿੰਦਾ ਹੈ ਨਹੀਂ ਸੀਗਾ ਤੇ ਨਾਲ ਘਰੋਂ ਲਿਆਂਦੀ ਪਿੰਨੀ। ਦਿਨ ਖਿੜਨ ਲੱਗ ਪਿਆ ਹੈਗਾ ਤੇ ਪਰ ਇੱਧਰ ਜਿਵੇਂ ਆਪਾਂ ਪੱਛਮੀ ਸ਼ੋਰ ਵੱਲ ਆ ਗਏ, ਪੱਛਮੀ ਕਿਨਾਰੇ ਤੇ, ਤਾਂ ਦਿਨ ਪੰਜਾਬ ਨਾਲੋਂ 10-5 ਮਿੰਟ ਜਿਹੜਾ ਹੈਗਾ ਲੇਟ ਚੜ੍ਹਦਾ ਹੈਗਾ। ਟੈਂਟਾਂ 'ਚ ਹਜੇ ਸਮਾਨ ਦਾ ਖਿਲਾਰਾ ਜਿਹੜਾ ਹੈਗਾ ਉਹ ਪ੍ਰੋਫੈਸਰ ਸਾਹਿਬ ਇਕੱਠਾ ਕਰ ਰਹੇ ਆ ਤੇ ਆਪਣੇ ਦੋ ਬੈਗ ਹੈ, ਆਪਾਂ ਟੰਗ ਲੈਣੇ ਆ ਤੇ ਝੋਲਾ ਚੱਕ ਕੇ ਫਕੀਰ ਨੇ ਤੁਰ ਪੈਣਾ।
हम तो फकीर आदमी है, झोला उठा के चल पड़ेंगे।
ਸਹੀ ਹੈ। ਸੂਰਜ ਚੜ੍ਹਨ ਦੇ ਨਾਲ ਸਭ ਆਪਣੇ ਕੰਮੀਂ ਧੰਦੇ ਲੱਗ ਗਏ ਆ। ਪਸ਼ੂ ਜਿਹੜੇ ਹੈਗੇ ਆ ਆਪਦੇ ਘਰਾਂ ਤੋਂ ਲਿਜਾ ਕੇ ਜਿੱਥੇ ਚਰਨ ਵਾਸਤੇ ਮਾੜਾ ਮੋਟਾ ਹੋਊਗਾ ਘਾਹ, ਉੱਥੇ ਲੈ ਚੱਲੇ ਆ ਤੇ ਫਿਰ ਉੱਥੋਂ ਵਾਪਸ ਸ਼ਾਮ ਨੂੰ ਫਿਰ ਘਰਾਂ 'ਚ ਆ ਜਾਣਗੇ। ਅਸੀਂ ਵੀ ਆਪਦਾ ਖਿਲਾਰਾ ਜਿਹੜਾ ਹੌਲੀ ਹੌਲੀ ਸਮੇਟ ਰਹੇ ਹਾਂ, ਪਾਣੀ ਪੂਣੀ ਭਰ ਰਹੇ ਹਾਂ ਤੇ ਆਪਾਂ ਤਿਆਰ ਤਕਰੀਬਨ। ਆਪਣਾ ਬੈਗ ਬਾਈਕ ਲੋਡਡ ਹੈ, ਬਸ ਕੱਲੀ ਦਸਤਾਰ ਸਜਾਉਣੀ ਹੈ ਤੇ ਫਿਰ ਤਿਆਰੀ ਹੈ। ਧੰਨਵਾਦ ਰਾਜਸਥਾਨ ਵਾਲੇ ਬਾਈਆਂ ਦਾ ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਤੇ ਉਹ ਜਿਹੜਾ ਸਕਿਮਡ ਮਿਲਕ ਹੈ ਅਸੀਂ ਗਰਮ ਕਰਕੇ ਤੇ ਭਾਈ ਬਣਾ ਲਿਆ ਤੇ ਹੁਣ ਸਾਡੀ ਬਣ ਰਹੀ ਹੈ ਕੌਫੀ।
ये वाला कप? हाँ, हाँ, ठीक है, ये बिल्कुल वो।
जो सुबह आपने चाय दी ना मेरे को, उसमें, हाँ, ये अपने भाई साहब हैं।
थोड़ा हमको वो करना, ਕੀ ਕਰਨਾ, ਕੀ ਆਂਹਦੇ ਸੋ?
ਲੱਛਣ ਕਰਨੇ ਹੋਣਾ ਥੋੜ੍ਹੇ ਜਿਹੇ।
ਕਿੰਨੇ ਪਾਵਾਂ ਕੌਫੀ, ਕਿੰਨੀ ਪਾਵਾਂ?
ਇੱਕ ਹੀ ਬਹੁਤ ਹੈ।
ਪਾਤਾ ਇੱਕ।
ਬਸ ਠੀਕ ਹੈ। ਹੁਣ ਇਹਨੂੰ ਉਡੇਲ ਦਿਆਂ ਮੈਂ?
ਉਡੇਲ ਲਓ, ਉਲਟ ਦਿਓ ਇਹਨੂੰ ਹੁਣ।
ਲੱਦ ਦਿਆਂ?
ਮੈਂ ਵੀ
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਦਿਨ ਹੈਗਾ ਅੱਠਵਾਂ। ਧੋਲਾਵੀਰਾ ਤੋਂ ਤਿਆਰੀ ਹੈ ਚੱਲਣ ਦੀ, ਰਣ ਆਫ ਕੱਛ, ਸਾਲਟ ਲੇਕ ਤੇ ਰਣ ਉਤਸਵ ਜਿੱਥੇ ਲੱਗਦਾ ਹੈਗਾ, ਤੇ ਉਸ ਤੋਂ ਬਾਅਦ ਜਾਵਾਂਗੇ ਜੀ ਆਪਾਂ ਗੁਰਦੁਆਰਾ ਲਖਪਤ ਸਾਹਿਬ, ਜਿੱਥੋਂ ਪਹਿਲੇ ਪਾਤਸ਼ਾਹ ਨੇ ਮੱਕੇ ਮਦੀਨੇ ਦੀ ਯਾਤਰਾ ਸਾਗਰ ਰਾਹੀਂ ਸ਼ੁਰੂ ਕੀਤੀ ਸੀ, ਅਰਬ ਸਾਗਰ ਦੇ ਨਾਲ। ਅੱਜ ਆਪਾਂ ਅਰਬ ਸਾਗਰ ਦੇ ਨਾਲ ਜਾ ਕੇ ਰਹਿਣਾ ਹੈਗਾ। ਸੋ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗ ਰਿਹਾ ਸਫ਼ਰ, ਤੇ ਜਾਂ ਅੱਗੇ ਜਿਹੜੇ ਸੁਝਾਅ ਹੈਗੇ ਆ ਤੁਸੀਂ ਉਹ ਦੱਸ ਸਕਦੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਜ਼ਰੂਰ ਸ਼ੇਅਰ ਕਰਿਓ। ਆ ਜਾਓ ਫਿਰ ਚੱਲਦੇ ਹਾਂ। ਇਹ ਆ ਦਿਨੇਸ਼ ਜੀ ਬਾਊ ਤੇ ਇਹਨਾਂ ਦਾ ਇਹ ਸ਼ਰਧਾ ਰੈਸਟੋਰੈਂਟ ਐਂਡ ਨਾਸ਼ਤਾ ਹਾਊਸ ਤੇ ਗੁਜਰਾਤੀ ਥਾਲੀ ਟੀ ਸੈਂਟਰ। ਇਹ ਉਧਰ ਇਹਨਾਂ ਦੇ ਬੈਠੇ ਆ ਪਾਪਾ ਜੀ ਰਾਮ ਜੀ ਬਾਊ ਤੇ ਦੋ ਇਹਨਾਂ ਦੀਆਂ ਬੇਟੀਆਂ ਕਸਤੂਰੀ ਔਰ ਪ੍ਰਤਿਨਿਆ। ਪ੍ਰਤਿਨਿਆ। ਇੱਥੇ ਅਸੀਂ ਰਹੇ ਸੀ ਇਹਨਾਂ ਕੋਲ ਰਾਤ ਟੈਂਟ ਲਾ ਕੇ, ਇਹਨਾਂ ਨੇ ਸਾਨੂੰ ਰੱਖਿਆ ਇੱਥੇ। ਹੁਣ ਅਸੀਂ ਪਾਉਂਦੇ ਹਾਂ ਅੱਗੇ ਨੂੰ ਚਾਲੇ। ਨਗਰੀ ਵਸਦੀ ਭਲੀ ਤੇ ਸਾਧੂ ਚੱਲਦੇ ਭਲੇ। ਚਲੋ ਜੀ, ਚਾਲੇ ਪਾਈਏ ਹੁਣ ਆਪਾਂ ਇੱਥੋਂ। ਬੋਲੋ ਵਾਹਿਗੁਰੂ। ਲਾਓ ਜ਼ੋਰ। ਆ ਜਾਓ ਸਾਹਿਬ।
ਲਓ ਜੀ, finally back to road in the morning. Good morning, India. We are here for you. Dholavira to Rann of Kutch, ਜਿੱਥੇ ਲੱਗਦਾ ਹੈ ਰਨ ਆਫ ਕੱਛ ਦਾ ਮੇਲਾ। ਬਾਹਲੀਆਂ ਚੀਜ਼ਾਂ ਮੈਂ ਡ੍ਰੀਮ ਡੈਸਟੀਨੇਸ਼ਨ ਦੇ ਵਿੱਚ ਰੱਖੀ ਬੈਠਾ ਸੀਗਾ ਤੇ ਅੱਜ ਇਸ ਵਾਰ ਪਰਮਾਤਮਾ ਨੇ ਮੌਕਾ ਬਖਸ਼ਿਆ ਹੈ ਤੇ ਆਪਾਂ ਹੁਣ ਉਹ ਪੂਰੀਆਂ ਕਰਨ ਜਾ ਰਹੇ ਹਾਂ। ਸ਼ੁਕਰ ਵਾਹਿਗੁਰੂ ਦਾ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਵਾਈਟ ਰਨ ਆਫ ਕੱਛ। ਪਾਣੀ ਤੇ ਪਾਣੀ ਜਦੋਂ ਸੁੱਕ ਜਾਂਦਾ ਹੈ ਤੇ ਥੱਲੇ ਆ ਲੂਣ ਦੇ ਡਲੇ ਇਹ ਬਣ ਜਾਂਦੇ ਆ। कैसे हैं भैया?
ठीक है सर।
ठीक है।
आप कैसे हो सर?
मैं बढ़िया।
कहाँ से राइड करके आ रहे हो?
हम पंजाब से आ रहे हैं, पंजाब से आ रहे हैं, आगे जाएंगे लखपत। ਹਾਂਜੀ।
ਬ੍ਰਾਈਟਨੈਸ ਘਟ ਗਈ।
ਫੋਨ ਤੇ ਦਿਸਣੇ ਕੁਛ ਹਟ ਗਿਆ, ਤਾਂ ਘੁੰਡ ਕੱਢ ਕੇ ਬਹਿ ਗਈ, ਚੁੰਗੜ ਵੱਟਾ ਮਾਰ ਕੇ ਬਹਿ ਗਈ। ਓਹੋ, ਇਹ ਨੂਣ ਆ ਬਈ। ਤੇ ਬਾਈ ਦੱਸਦੇ ਆ ਵੀ ਜਿਹੜਾ ਨੂਣ ਦੀ ਖੇਤੀ ਹੈ, ਉਹ ਅਡਾਨੀ ਪੋਰਟ ਵਾਲੇ ਪਾਸੇ ਨੂਣ ਦੀ ਖੇਤੀ ਵੀ ਹੁੰਦੀ ਹੈ। ਉੱਥੋਂ ਉਹ ਖੇਤੀ ਕਹਿ ਰਿਹਾ ਮੈਂ, ਉਹ ਖੇਤੀ ਸਮਝਦਾ ਮੈਂ, ਕਿਉਂਕਿ ਉੱਥੇ ਬਣਾ ਕੇ ਟੋਏ ਆਪਣੇ ਕਿਆਰੀਆਂ, ਉਹਦੇ ਚੋਂ ਨੂਣ ਸੁਕਾ ਸੁਕਾ ਕੇ ਤੇ ਕੱਢੀ ਜਾਂਦੇ ਆ ਤੇ ਟਾਟਾ ਕਾ ਨਮਕ ਮਿਲਦਾ ਹੈਗਾ। कैसे हैं? क्या नाम है आपका?
मेरा परेश।
परेश, परेश रावल।
नहीं।
हाँ, और क्या? कैसे हैं? बहुत सुंदर आपका रण। ठीक है, ये क्या दे रहे हो?
ये कच्छी पगड़ी है।
पगड़ी है? मेरे बांधी है पगड़ी।
ये तुम्हारी है ना पगड़ी?
हाँ, मेरी पगड़ी है मेरे पास। देखो, देखो मेरी पगड़ी। आप देखो, इधर आओ। ये आपका नाम है परेश? परेश है ये।
परेश रावल।
सर, मैं काट दूंगा 50 में, आपको जितना चाहिए इतना फोटो। मैं फोटोग्राफर जैसे काट देता हूँ।
मैं अब खुद निकाल लेता हूँ। आपका नाम?
दिनेश।
दिनेश, ठीक है। तो भाई, ये बच्चे हैं, आप पढ़ते क्यों नहीं यार?
पढ़ते हैं।
आज छुट्टी है? रोज ही छुट्टी करते हैं आप, मेरे को लगता है।
नहीं, आज छुट्टी है।
नहीं, रोज छुट्टी करते हैं। रोज यहीं होते होंगे आप?
नहीं, रोज नहीं होते।
ਸੋ ਵਾਈਟ ਰਨ ਆਫ ਕੱਛ ਦੇ ਵਿੱਚ ਆਪਾਂ ਘੁੰਮ ਫਿਰ ਕੇ, ਗੇੜੇ ਗੂੜੇ ਦੇ ਕੇ ਅੱਗੇ ਨੂੰ ਚੱਲੇ ਆਂ। ਸਾਰਾ ਹੀ ਵਾਈਟ ਰਨ ਆਫ ਕੱਛ ਜਿਹੜਾ ਹੈਗਾ, ਇਹ 50-60 ਕਿਲੋਮੀਟਰ ਦੇ ਘੇਰੇ 'ਚ ਫੈਲਿਆ ਹੋਇਆ। ਤੇ ਆਹ ਲੂਣ,
ਵੇਖ ਸਕਦੇ ਹਾਂ, ਗੱਲ ਤੇ।
ਖਾ ਕੇ ਵੇਖ ਲਓ, ਪਰ ਨਹੀਂ, ਇਹ ਉਹ ਸਾਫ਼ ਨਹੀਂ ਹੋਣਾਗਾ, ਇਹ ਸਾਫ਼ ਕਰਦੇ।
ਫਿਲਟਰਡ।
ਆਇਓਡੀਨ ਬਾਅਦ ਚ ਮਿਲਾਉਂਦੇ ਮੈਨੂੰ ਸ਼ਾਇਦ ਇਹ ਚ। ਇਹ ਫਿਲਟਰ ਨਹੀਂ ਹੈਗਾ।
ਇਹ ਟਾਟਾ ਵਾਲਿਆਂ ਦੀ ਰਿਫਾਈਨਰੀ ਚ ਗਿਆ ਨਹੀਂ ਹਾਲੇ।
ਉਹ ਅਡਾਨੀ ਪੋਰਟ ਦੀ ਬਣਦੀ ਹੈ। ਅਡਾਨੀ ਪੋਰਟ ਹੈ ਕਿੱਥੇ ਹੈ?
ਫੋਟੋ ਖਿੱਚਣੀ ਹੈ।
ਰਣ ਆਫ ਕੱਛ ਦੀ ਸੋਹਣੀ ਧਰਤੀ। ਬਹੁਤ ਚਿਰ ਦੀ ਰੀਝ ਸੀਗੀ ਵੀ ਆਪਾਂ ਇਸ ਧਰਤੀ ਤੇ ਆ ਕੇ ਇਹਨੂੰ ਵੇਖੀਏ। ਇਹ ਹੈ ਰੋਡ ਆਫ ਹੈਵਨ, ਸਵਰਗਾਂ ਨੂੰ ਜਾਂਦਾ ਰਾਹ। ਰੋਡ ਆਫ ਹੈਵਨ ਮੈਨੂੰ ਲੱਗਦਾ ਤਾਂ ਕਹਿੰਦੇ ਆ ਵੀ ਭਾਈ ਇੱਥੇ ਜਿਹੜੀ ਹੈਗੀ ਆ ਤੁਹਾਨੂੰ ਹੋਰ ਕੁਝ ਦਿਖਣੋਂ ਬੰਦ ਹੋ ਜਾਂਦਾ। ਚਾਰੇ ਪਾਸੇ ਜਦੋਂ ਤੁਸੀਂ ਨਿਗਾਹ ਮਾਰੋਗੇ ਨਾ, ਘੁਮਾਓਗੇ ਕੈਮਰਾ, ਤੇ ਧਰਤੀ ਤੁਹਾਨੂੰ ਐਂ ਲੱਗੂਗੀ, ਵੈਸੇ ਤਾਂ ਧਰਤੀ ਗੋਲ ਹੀ ਹੈ, ਪਰ ਇੱਥੇ ਵੀ ਜਿਹੜਾ ਅਸਮਾਨ ਤੇ ਧਰਤੀ ਹੈ ਮਿਲਦੇ ਹੋਏ ਨਜ਼ਰ ਆਉਣਗੇ ਤੇ ਹੋਰ ਕੋਈ ਚੀਜ਼ ਤੁਹਾਨੂੰ ਨਿਗਾਹ 'ਚ ਨਹੀਂ ਆਉਣੀ। ਚਾਰੇ ਪਾਸੇ ਜਦੋਂ ਘੁੰਮਦੇ ਹਾਂ ਆਪਾਂ ਤੇ ਫੇਰ ਘੁੰਮ ਕੇ ਉੱਥੇ ਹੀ ਪਹੁੰਚ ਜਾਂਦੇ ਹਾਂ। ਵੈਸੇ ਧਰਤੀ ਗੋਲ ਹੈ, ਪਰ ਇੱਥੇ ਆ ਕੇ ਸੱਚੀ ਲੱਗਦਾ ਵੀ ਆਪਾਂ ਗੋਲ ਥਾਂ ਤੇ ਹੀ ਖੜ੍ਹੇ ਹਾਂ ਕਿਤੇ। ਸੋਹਣੀ ਜਗ੍ਹਾ ਦੇਖਣੀ ਚਾਹੀਦੀ ਹੈ। ਤੇ ਪਾਣੀ ਹੈ ਇੱਥੇ, ਪਿਛਲੇ ਪਾਸੇ ਨੂਣ ਸੀਗਾ ਤੇ ਨੂਣ ਦੀ ਖੇਤੀ ਅੱਗੇ ਹੁੰਦੀ ਹੈ। ਇਹ ਜਿਹੜੀ ਸਾਰੀ ਧਰਤੀ ਆ ਉਹ ਵਣ ਵਿਭਾਗ ਦੇ ਅਧੀਨ ਆਉਂਦੀ ਹੈ ਤੇ ਇੱਥੇ ਭਾਈ ਤੁਸੀਂ ਨੂਣ ਚੱਕਣਾ ਜਾਂ ਕੋਈ ਹੋਰ ਚੀਜ਼ ਕਰਨਾ ਜਾਂ ਕੈਂਪਿੰਗ ਕਰਨਾ ਵੀ ਇੱਥੇ ਸ਼ਾਇਦ ਮਨ੍ਹਾ ਹੈ ਤੇ ਨੂਣ ਤਾਂ ਇੱਥੇ ਤੁਸੀਂ ਕੱਢ ਹੀ ਨਹੀਂ ਸਕਦੇ ਇੱਥੋਂ। ਸੋ ਇਹ ਹੈ, ਇਹਨੂੰ ਦੇਖਣ ਦੀ ਰੀਝ ਸੀ, ਅੱਜ ਪੂਰੀ ਹੋਈ ਹੈ, ਸ਼ੁਕਰ ਹੈ ਵਾਹਿਗੁਰੂ। ਆਹ ਪਸ਼ੂਆਂ ਦੇ ਸਿੰਗ ਬਹੁਤ ਵੱਡੇ ਵੱਡੇ ਇੱਥੇ, ਗਾਂ ਹੈ ਚਾਹੇ ਬਲਦ ਹੈ, ਬੜੇ ਵੱਡੇ ਵੱਡੇ ਸਿੰਗ ਆ ਭਾਈ ਇਹਨਾਂ ਦੇ। ਮੈਂ ਕੱਲ੍ਹ ਪਰਸੋਂ ਦੇਖੀ ਜਾਂਦਾ।
दूसरा इसका सूंड बहुत बड़ा है।
हाँ, और भी होते हैं ना, बड़े गोल होते हैं।
इसका दूसरा है, दूसरा है।
ਦੂਸਰਾ ਹੈ ਇਹ, ਠੀਕ ਹੈ। ਤੇ ਆਬਾਦੀ ਜਿਹੜੀ ਹੈਗੀ ਆ ਉਹ ਮੁਸਲਮਾਨ ਹੈ ਤੇ ਹਿੰਦੂ ਆਬਾਦੀ ਵੀ ਹੈਗੀ ਹੈ, ਪਰ ਜਿਹੜੇ ਹਾਲਾਤ ਨੇ ਉਹ ਗੁਜਰਾਤ ਮਾਡਲ ਦਿਖਾਈ ਦੇ ਰਿਹਾ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਬਾਈ, ਕੀ ਹਾਲ ਹੈ ਜੀ? ਠੀਕ ਠਾਕ ਹੋ? ਠੀਕ ਹੋ ਬਾਈ? ਇੱਥੇ ਰਹਿੰਦੇ ਹੋ ਬਾਈ?
ਹਾਂਜੀ ਹਾਂਜੀ।
ਕਿਹੜਾ ਜ਼ਿਲ੍ਹਾ ਆਪਣਾ ਪਿੱਛੋਂ?
ਗੁਰਦਾਸਪੁਰ ਵੀਰ ਜੀ।
ਅੱਛਾ, ਗੁਰਦਾਸਪੁਰ। ਕੰਮ?
ਕੰਮ ਕ੍ਰੇਨ ਚਲਾਈ ਦੀ।
ਕ੍ਰੇਨ ਚਲਾਈ ਦੀ ਹੈ ਨਾ, ਜਿਹੜੇ ਟ੍ਰੇਲਰ ਨਮਕ ਵਗੈਰਾ ਨਿਕਲਦਾ ਹੈ ਨਾ। ਠੀਕ ਹੈ। ਅੱਛਾ, ਦੱਸੀ ਜਾਂਦਾ ਇੱਥੇ ਬੰਦਾ ਖੜ੍ਹਾ, ਕਹਿੰਦਾ ਨਰੈਣ ਸਿੰਘ ਦੇ ਟ੍ਰੇਲਰ ਚੱਲਦੇ ਇੱਥੇ ਹੈ ਕੋਈ?
ਨਹੀਂ, ਮੇਰੀ ਆਪਣੇ ਅੰਦਰ ਸੋਲਰ 'ਚ ਚੱਲਦੀ ਪਈ ਹੈ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀਰੇ। ਹੋਰ ਕਿੰਨਾ ਚਿਰ ਇੱਥੇ?
ਭਾਜੀ, ਇੱਥੇ ਹੋ ਗਏ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ। ਨਾਮ ਬਾਈ ਦਾ?
ਰਵਿੰਦਰ ਸਿੰਘ।
ਰਵਿੰਦਰ ਸਿੰਘ। ਬਾਈ ਰਵਿੰਦਰ ਸਿੰਘ ਮਿਲਿਆ ਬਾਈ ਗੁਰਦਾਸਪੁਰ ਤੋਂ, ਤੇ ਇੱਥੇ ਕ੍ਰੇਨ ਦਾ ਕੰਮ ਕਰਦੇ, ਬਹੁਤ ਦੂਰ ਦੂਰ ਤੱਕ ਬੈਠੇ ਪੰਜਾਬੀ ਆਪਣੇ ਕੰਮਾਂ ਕਰ ਰਹੇ। ਉਦੋਂ ਮੈਂ ਉੱਥੇ ਗਿਆ ਸੀ, ਲੇਹ ਗਿਆ ਸੀ, ਉੱਥੇ ਵੀ ਉਹ ਕ੍ਰੇਨ ਦਾ ਕੰਮ, ਜਦੋਂ ਚੱਲਦੀ ਸੜਕ ਦਾ ਕੰਮ, ਉਹ ਵੀ ਉੱਥੇ JCB ਦਾ ਕੰਮ ਕਰਦੇ ਸੀਗੇ। ਹਾਂ, ਖੁਸ਼ੀ ਹੋਈ ਬਾਈ ਮਿਲ ਕੇ। ਉਹ ਸੜਕਾਂ ਤੇ ਇਉਂ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਖਾਵੜਾ ਤੋਂ ਲਖਪਤ ਵਾਲੀ ਸੜਕ ਛੱਡਤੀ ਆਪਾਂ, ਤੇ ਇੱਥੇ ਆਪਾਂ ਨੂੰ ਇੱਕ ਜਗ੍ਹਾ ਪਤਾ ਲੱਗੀ ਹੈ, ਕਾਲਾ ਡੂੰਗਰ। ਡੂੰਗਰ ਮਤਲਬ ਪੱਥਰ, ਪਰਬਤ। ਕਾਲੇ ਰੰਗ ਦਾ ਇੱਕ ਪਹਾੜ ਹੈ ਤੇ ਕੱਛ ਦੀ ਸਭ ਤੋਂ ਉੱਚੀ ਪਹਾੜੀ ਆ ਉਹ ਕੱਛ ਦੀ। ਵੇਟ ਜੀ ਵੇਟ।
ਜਦੋਂ ਵੀ ਕਿਸੇ ਪਰਬਤ ਤੇ ਜਾਣਾ ਹੋਵੇ ਜਾਂ ਪਹਾੜ ਵੱਲ ਨੂੰ ਜਾਣਾ ਹੋਵੇ ਤਾਂ ਐਲੀਵੇਸ਼ਨ ਆਉਣਾ ਲਾਜ਼ਮੀ ਹੈ। ਸੋ ਇੱਧਰ ਵੀ ਐਲੀਵੇਸ਼ਨ ਆ ਗਿਆ ਜੀ। ਗੱਡੀ ਜਿਹੜੀ ਹੈਗੀ ਆ ਉਹ ਦੂਜੇ ਗੇਅਰ ਤੇ ਲੋਡ ਲੈਣ ਲੱਗ ਗਈ। ਸੋ ਕਾਲਾ ਡੂੰਗਰ ਦੀ ਇੱਕ ਖਾਸੀਅਤ ਹੋਰ ਹੈ ਵੀ ਜਿਹੜੀ ਮੈਗਨੈਟਿਕ ਹਿੱਲ ਆਪਾਂ ਲਦਾਖ 'ਚ ਦੇਖ ਕੇ ਆਏ ਸੀਗੇ, ਇੱਕ ਮੈਗਨੈਟਿਕ ਹਿੱਲ ਕਹਿੰਦੇ ਇੱਥੇ ਵੀ ਪਹਾੜੀ ਹੈ, ਮੈਗਨੈਟਿਕ ਹੈ। ਕੁਛ ਏਰੀਆ ਜਿਹੜਾ ਹੈਗਾ ਉਹ ਸੜਕ ਆ ਉਹ ਮੈਗਨੈਟਿਕ ਹੈ। ਦੇਖਦੇ ਆ ਕਿੱਥੇ ਜਾਂਦੀ ਹੈ। ਤੇ ਕੱਛ ਦੀ ਇਹ ਸਭ ਤੋਂ ਉੱਚੀ ਪਹਾੜੀ ਹੈ। ਤੇ ਚੜ੍ਹਨ ਲੱਗਿਆ ਮੋਟਰਸਾਈਕਲ ਜ਼ੋਰ ਲੈਂਦਾ, ਦੂਜੇ ਗੇਅਰ 'ਚ ਹੈ ਕਿਉਂਕਿ ਐਲੀਵੇਸ਼ਨ ਵਧਣ ਲੱਗ ਜਾਂਦਾ। ਕੱਛ ਦਾ ਸਭ ਤੋਂ ਉੱਚਾ ਸਥਾਨ ਕਾਲਾ ਡੂੰਗਰ ਇਹ ਰਸਤੇ 'ਚ ਆ ਗਿਆ। ਜਿਵੇਂ ਜਿਵੇਂ ਰਸਤੇ ਜਿਹੜੀ ਜਿਹੜੀ ਚੀਜ਼ ਮਿਲਦੀ ਰਹਿੰਦੀ ਹੈ ਉਹ ਦੇਖਣੀ ਬਣਦੀ ਹੈ, ਕਿਉਂਕਿ ਸਾਡੇ ਆਪਣੇ ਵਾਸਤੇ ਇਹ ਨਵੀਂ ਹੈ, ਬਿਲਕੁਲ ਨਵੀਂ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵਧੀਆ ਜਾਂ ਨਹੀਂ ਵਧੀਆ, ਪਰ ਇਹ ਆਪਣੇ ਵਾਸਤੇ ਵਧੀਆ ਨਵੀਂ ਹੈ, ਬਿਲਕੁਲ ਨਵੀਂ। ਖੜੇ ਆ ਚੁੰਬਕੀ ਖੇਤਰ ਦੇ ਵਿੱਚ, ਮੈਗਨੈਟਿਕ ਜ਼ੋਨ, ਜਿਹੜਾ ਮੈਗਨੈਟਿਕ ਹਿੱਲ ਆਪਾਂ ਕਾਰਗਿਲ ਨਾ ਸੌਰੀ ਲੇਹ ਦੇ ਪਿੱਛੇ ਦੇਖਦੇ ਹਾਂ ਜਦੋਂ, ਉਸ ਤੇ ਖੜੇ ਆ। ਹੁਣ ਆਹ ਆਪਾਂ ਦੇਖਦੇ ਹਾਂ ਸਰਬਜੀਤ ਦਾ ਮੋਟਰਸਾਈਕਲ ਬੰਦ ਹੈ, ਥੋੜੇ ਥੋੜੇ ਪੈਰ ਚੱਕੂਗੀ ਇਹ ਤਾਂ ਵੀ ਇਹਦੀ ਮੋਟਰਸਾਈਕਲ ਜਿਹੜੀ ਉਹ ਉੱਪਰ ਜਾ ਰਹੀ ਹੈ, ਪਿੱਛੇ ਨੂੰ ਜਾ ਰਹੀ ਹੈ। ਤੇ ਪਿੱਛੇ ਦੇ ਕੋਈ ਢਾਲ ਨਹੀਂ ਹੈਗੀ ਬਾਹਲੀ, ਇਹ ਲੱਗਦਾ ਢਾਲ ਹੈ, ਪਰ ਢਲਾਨ ਨਹੀਂ ਹੈਗੀ। ਇੱਥੇ ਮੈਗਨੈਟਿਕ ਫੀਲਡ ਹੈ।
ਢਲਾਣ ਤੇ ਅੱਗੇ ਨੇ।
ਹਾਂ, ਆਹ ਰੋਕ ਲਓ ਮਾੜਾ ਜਿਹਾ, ਇਹ ਤਾਂ ਰੁਕਦਾ ਹੀ ਨਹੀਂ, ਫਿਰ ਬ੍ਰੇਕ ਲਾਉਣੇ ਪੈਂਦੇ ਆ। ਮਤਲਬ ਢਾਲ ਐ ਨਹੀਂ ਬਾਹਲੀ ਢਾਲ ਹੈ, ਹੈ ਹੀ ਨਹੀਂ।
ਆ ਵੇਖ ਬ੍ਰੇਕਾਂ ਦੇ।
ਅੱਗੇ ਕਰ ਲਓ ਮਾੜੀ। ਤੇ ਸਲੋਪ ਅੱਗੇ ਜਾ ਕੇ ਹੈ, ਇੱਥੇ ਨਹੀਂ ਸਲੋਪ ਹੈਗੀ ਗੀ। ਤੇ ਸੋ ਲੋਕ ਇੱਥੇ ਖੜਦੇ ਆ।
ਵੇਖੋ ਉੱਡਦੀ ਏ।
ਆਹ ਦੇਖੋ ਇਹ ਐ ਉੱਡਦੀ ਹੈ ਵੀ ਮੈਂ ਕਰਕੇ ਫਲਾਈ ਆਵਾਂ। ਸੋ ਇਹ ਕਾਲਾ ਡੂੰਗਰ ਨੂੰ ਜਾਂਦੇ ਹੋਏ ਰਸਤੇ 'ਚ ਆਉਂਦੀ ਹੈ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ।
ਇਹ ਬੱਚੇ ਮਿਲੇ ਆਪਾਂ ਨੂੰ ਕਾਲਾ ਡੂੰਗਰ ਤੇ। ਕਾਲਾ ਡੂੰਗਰ, ਨਾਮ क्या है आपका?
रियाज।
रियाज। आपका नाम?
जकरिया।
आ गया हो ना जयकारी।
वीडियो में थी उल्टो फेमस थी ना।
अरे कितना क्या नाम ही बड़ा बढ़िया आपका यार। क्या बोले?
क्या नाम है तो नालो करो डालो।
जयकारी।
जकार।
जकरियो।
जकार, जकरियो, जकरियो।
जक। सर, कैमल भी बैठना है?
नहीं यार, मेरे मामा जी के पास है कैमल।
पर घूम। आप तीनों बैठ सकते हो उसमें। है तो है, सबके पास है। कैमल पे बैठ जाओ, दोनों बैठ सकते हो।
तो बैठते हैं उस पे। <laughs> नहीं, हम ये देखने हैं बस।
कितना लेते हो कैमल का बताओ?
हाँ बताओ।
कोई 200 रुपये,
200।
तो बस 200 रुपये लेते हैं, ठीक।
दो का 200।
पर मेरे को ये बताओ, आप पढ़ने क्यों नहीं जाते?
जाते हैं ना।
कहाँ जाते हैं?
आज खाली छुट्टी है।
<laughs> अच्छा, पता था तुम्हारे को ना छुट्टी है आज।
बिजनेसमैन बनना है उसको।
ਬਿਜ਼ਨਸਮੈਨ ਬਣਨਾ ਉਸਕੋ, ਸਹੀ ਬਾਤ ਹੈ। ਗੁਰੂ ਦੱਤਾਤਰੇय ਦੇ ਟੈਂਪਲ ਦੇ ਵਿੱਚ ਆਪਾਂ ਖੜੇ ਹਾਂ ਤੇ ਇਹ ਸਾਰੇ ਜਿਹੜੇ ਆਪਣੇ ਵੀਰ ਮਿੱਤਰ ਨੇ, ਭੈਣ ਭਰਾ ਨੇ, ਇਹ ਕੱਛ ਦੇ ਰਹਿਣ ਵਾਲੇ। ਆਪ ਲੋਕਲ ਕੱਛ ਕੇ ਹੈ ਜਾਂ ਕੋਈ ਗਾਂਵ ਵਗੈਰਾ?
अंजार, अंजार।
ਅੰਜਾਰ ਕੱਛ, ਠੀਕ ਹੈ, ਉੱਥੋਂ ਆਏ ਤੇ ਇਹ ਵੀ ਘੁੰਮਣ ਆਏ ਵੇ ਆ। आपके छुट्टियां पड़ गई या वैसे ही घूम रहे हैं? ऐसे ही घूम रहे हैं, ठीक है, क्योंकि फेस्टिवल के दिनों में घूमते हैं आप ना।
ਨੇੜੇ ਪੈਂਦਾ ਹੈ।
ਹਾਂ, ਉਹ ਫੈਸਟੀਵਲ ਚੱਲੀ ਜਾਂਦਾ, ਉਹਦੇ ਕਰਕੇ ਘੁੰਮਦੇ ਆ ਇਹ। ਸੋ ਬੜੇ ਪਿਆਰੇ ਲੋਕ ਹੈ ਤੇ ਬੜਾ ਪਿਆਰ ਦਿੰਦੇ ਆ।
ਤੇ ਸਾਰਾ ਦਿਨ ਅਸੀਂ ਐਵੇਂ ਹੀ ਘੁੰਮ ਗਏ ਸਿਰ ਘੁੰਮ ਗਏ।
ਤੇ ਇੱਧਰ ਸਰਬਜੀਤ ਕੌਰ ਜੀ ਕਹਿੰਦੇ ਅਸੀਂ ਤਾਂ ਨਾਲ ਹੀ ਜਾਣਾ ਹੁਣ।
ਹੋਰ।
ਠੀਕ ਹੈ, ਠੀਕ ਹੈ ਜੀ, thank you.
परिवार।
ਆਹ ਕੀ ਬਸ, इसमें डाल दो। ਬਸ। ਗੁਰੂ ਦੱਤਾਤਰੇय ਦੇ ਮੰਦਿਰ ਦੇ ਸਾਹਮਣੇ ਭੋਜਨਾਲਿਆ ਬਣਿਆ ਹੋਇਆ ਹੈ, ਨਿਸ਼ੁਲਕ ਭੋਜਨਾਲਿਆ, ਮਤਲਬ ਫ੍ਰੀ ਲੰਗਰ। ਗੁਰੂ ਮਹਾਰਾਜ ਦਾ ਲੰਗਰ, ਇੱਥੇ ਵੀ ਗੁਰੂ ਮਹਾਰਾਜ ਦਾ ਲੰਗਰ ਜੀ, ਪਰ ਇਹ ਲੰਗਰ ਕਹਿੰਦੇ ਹੱਥਾਂ ਨਾਲ ਖਾਣਾ ਪੈਂਦਾ ਐ ਕਰਕੇ। ਚੈੱਕ, ਆਪਾਂ ਹੁਣ ਪਿਓਰ ਗੁਜਰਾਤੀ ਬਣਨ ਜਾ ਰਹੇ ਹਾਂ। ਚਲੋ ਮੈਨੂੰ ਆ ਜਾਓ ਨਾ ਫਿਰ ਖਾਣਾ। ਅਰਾਵਲੀ ਪਰਬਤ ਸ਼੍ਰੰਖਲਾ ਦਾ ਪਹਾੜ ਕਾਲਾ ਡੂੰਗਰ ਤੇ ਉਹਦੇ ਤੇ ਬਣਿਆ ਹੋਇਆ ਮੰਦਿਰ ਤੇ ਮੰਦਿਰ ਦੇ ਸਾਹਮਣੇ ਬਣੇ ਹੋਏ ਕਮਰੇ। ਗੁਜਰਾਤ ਦੇ ਮੰਦਿਰਾਂ ਦੀ ਇੱਕ ਖਾਸੀਅਤ ਹੈ ਵੀ ਇੱਥੇ ਤੁਹਾਨੂੰ ਮੰਦਿਰਾਂ ਦੇ ਵਿੱਚ ਭੋਜਨ ਵੀ ਮਿਲ ਜਾਂਦਾ ਤੇ ਰਹਿਣ ਨੂੰ ਸੁਵਿਧਾ ਵੀ ਮਿਲ ਜਾਂਦੀ ਹੈ। ਅੱਜ ਤੱਕ ਤਾਂ ਇਹੀ ਲੱਗਿਆ ਤੇ ਪਿੱਛੇ ਸਾਨੂੰ ਕਿਹਾ ਵੀ ਸੀ ਭਾਈ ਵੀ ਤੁਹਾਨੂੰ ਲਗਭਗ ਸਾਰੇ ਮੰਦਿਰਾਂ 'ਚ ਇਹ ਵਿਵਸਥਾਵਾਂ ਹੈਗੀਆਂ। ਤੇ ਜੇ ਮੈਂ ਗੱਲ ਕਰਾਂ ਸਾਡੇ ਕਾਲਾ ਡੂੰਗਰ ਆਉਣ ਦੀ, ਤਾਂ ਕਾਲਾ ਡੂੰਗਰ ਆਉਣ ਦੀ ਕੋਈ ਸਾਡੀ ਪਲੈਨਿੰਗ ਨਹੀਂ ਸੀਗੀ ਤੇ ਨਾ ਹੀ ਅਸੀਂ ਕਿਹਾ ਸੋਚਿਆ ਸੀ ਵੀ ਅਸੀਂ ਇੱਥੇ ਆਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਜਿਵੇਂ ਜਹਾਂ ਦਾਣੇ ਤਹਾਂ ਖਾਣੇ ਵਾਲੀ ਗੱਲ ਹੈ ਮਹਾਰਾਜ ਦੀ, ਉਹ ਸਹੀ ਹੈ। ਇੱਥੇ ਲੰਗਰ ਖਾਣੀ ਆਏ ਸੀ, ਭੁੱਖ ਲੱਗੀ ਪਈ ਸੀ, ਪਰ ਉੱਥੇ ਰਾਣਾ ਆਫ ਕੱਛ ਦੇ ਵਿੱਚ ਫੋਟੋਆਂ ਫਾਟੋਆਂ ਦੇ ਚਾਅ 'ਚ ਅਸੀਂ 12 ਵਜੇ ਤੱਕ ਰੋਟੀ ਨਹੀਂ ਖਾਧੀ। ਗਾਂਹ ਇੱਕ ਢਾਬਾ ਆਇਆ, ਦਾਲ ਬਾਟੀ ਖਾਣ ਨੂੰ ਸੋਚਿਆ ਵੀ ਖਾ ਲਈਏ, ਪਰ ਮਹਿੰਗੇ ਬੜੇ ਸੀ ਪਤੰਦਰ। ਫਿਰ ਅੱਗੇ ਜਦੋਂ ਚੱਲੇ ਤੇ ਉੱਥੇ ਖਾਵੜਾ ਦੇ ਵਿੱਚ ਖੜ੍ਹੇ ਸੀ, ਉੱਥੇ ਕੁਛ ਵੀ ਬੰਦਿਆਂ ਨੇ ਕਿਹਾ ਵੀ ਤੁਸੀਂ ਕਾਲਾ ਡੂੰਗਰ ਜ਼ਰੂਰ ਜਾਓ। ਸਰਬਜੀਤ ਕਹਿੰਦੀ ਵੀ ਹਾਂ, ਮੇਰਾ ਵੀ ਉੱਥੇ ਮਨ ਹੈਗਾ। ਮੈਂ ਸੋਚਿਆ ਵੀ 17 ਕਿਲੋਮੀਟਰ ਕਿੱਧਰ ਜਾਵਾਂਗੇ, ਕਿੱਧਰ ਆਵਾਂਗੇ, ਪਰ ਇੱਕ ਸਰਦਾਰ ਭਾਈ ਅਮਰਿੰਦਰ ਉੱਥੇ ਆ ਗਿਆ, ਉਹ ਕਹਿੰਦਾ ਉੱਥੇ ਜਾ ਕੇ ਆਓ। ਚਲੋ ਇੱਥੇ ਆਏ ਤਾਂ ਭਾਈ ਢਿੱਡ ਭਰ ਗਿਆ, ਠੀਕ ਹੈ। ਤੇ ਆਮ ਜੇ ਬੰਦੇ ਆਪਾਂ, ਮੇਰੀ ਸੋਚ ਹੈ ਇਹ, ਆਮ ਜਿਹੜੇ ਲੋਕ ਹੁੰਦੇ ਆ, ਜਿਹੜੇ ਮੇਰੇ ਵਰਗੇ ਆਮ ਮਨੁੱਖ ਹੁੰਦੇ ਆ, ਉਹ ਢਿੱਡ ਭਰਨ ਤੇ ਸੁੱਖ ਸੁਵਿਧਾ ਮਾਣਨ ਵਾਸਤੇ ਆਏ ਹੁੰਦੇ ਦੁਨੀਆ 'ਤੇ। ਸਫ਼ਰ ਵੀ ਆਪਾਂ ਸੁੱਖ ਸੁਵਿਧਾ ਵਾਸਤੇ ਹੀ ਹੈ, ਇਹ ਅੱਖਾਂ ਦਾ ਸੁੱਖ ਲੈ ਰਹੇ ਹਾਂ। ਸੋ ਇਸ ਤੋਂ ਅੱਗੇ ਚੱਲਾਂਗੇ ਆਪਾਂ।
ਲਖਪਤ, ਗੁਰਦੁਆਰਾ ਲਖਪਤ। ਆਹ ਬਿਲਡਿੰਗ ਦੀ ਇਮਾਰਤ ਹੈ ਤੇ ਇਹ ਜਿਹੜਾ ਹੈਗਾ ਇਹਨਾਂ ਦਾ ਪੂਜਾ ਸਥਾਨ ਹੈ। ਤੇ ਇੱਧਰ ਇੱਕ ਕਹਿੰਦੇ ਹਿਲ ਟੌਪ ਹੈ, ਉਥੋਂ ਵਿਊ ਦਿਸਦਾ, ਕਹਿੰਦੇ ਪਾਕਿਸਤਾਨ ਦਾ ਬਾਰਡਰ ਦਿਸਦਾ, ਪਰ ਸਾਡਾ ਇਰਾਦਾ ਹੁਣ ਉਧਰ ਜਾਣ ਦਾ ਹੈ ਨਹੀਂਗਾ। ਜਾਂ ਨਿਆਣੇ ਜਿਹੜੇ ਫਿਰਦੇ ਆ, ਇਹ ਇਸੇ ਕੰਮ ਲਈ ਵੀ ਆਜੋ ਤੁਹਾਨੂੰ ਊਠ ਤੇ ਲੈ ਕੇ ਚੱਲੀਏ, ਵਿਊ ਦਿਖਾਈਏ, ਦੂਰਬੀਨ ਤੋਂ ਤੁਹਾਨੂੰ ਪਾਕਿਸਤਾਨ ਦਿਖਾਈਏ। ਪਰ ਆਪਾਂ ਹੁਣ ਗਾਂਹ ਨੂੰ ਵਧਣਾ। ਰਾਹ 'ਚ ਕੱਛ ਮੇਲਾ ਲੱਗਿਆ ਹੋਇਆ, ਉਹ ਵੀ ਦੇਖ ਕੇ ਜਾਣਾ, ਝਾਕਾ ਵਾਕਾ ਉਹਦਾ ਜੇ ਸਬੱਬ ਬਣਿਆ, ਨਹੀਂ ਫਿਰ ਮਹਾਰਾਜ ਦੇ ਸਥਾਨ ਤੇ ਲਖਪਤ। ਰਣ ਆਫ ਕੱਛ ਦਾ ਮੇਲਾ, ਰਣ ਉਤਸਵ, ਵਾਹ, ਇਹਦੀ ਵੀ ਰੀਸ ਸੀ ਬਹੁਤ ਚਿਰ ਦੀ। ਦੇਖਦੇ ਹਾਂ ਕੀ ਰੰਗ ਬਣਦਾ ਏ। ਇੱਧਰ ਤਾਂ ਕਾਰ ਪਾਰਕਿੰਗ ਕਹਿੰਦੇ, do not stop here. Bike we allowed ਨਹੀਂ ਹੈ ਸਰ।
सीधे जाने दो।
ਆ ਜਾਓ ਜੀ, ਬਾਈਕ ਵੀ ਅਲਾਊਡ ਨਹੀਂ ਕਹਿੰਦੇ, ਟਾਈਮ ਲੱਗ ਜਾਣਾ ਬਹੁਤ। ਆ ਜਾਓ। ਚਲੋ ਵੇਹਣੇ, ਆ ਜਾਓ।
ਟਾਈਮ ਤਾਂ ਲੱਗੇਗਾ ਹੀ ਜਦੋਂ ਆਏ ਆ ਤੇ ਫਿਰ।
और आगे है? अच्छा, एक बात बताओ, बाइक पार्क करके आगे कैसे जाया जाएगा?
ST bus.
ST bus जाएगी?
हाँ।
ये बाइक नहीं जाने देंगे? ST bus कहाँ से मिलेगी? ठीक है, आगे चलो, आगे आगे, बाइक पार्किंग आगे। हाँ। ਲਓ ਜੀ, ਇਸ ਪੁਆਇੰਟ ਤੋਂ ਅੱਗੇ ਕਹਿੰਦੇ ਜੀ ਨਾ ਤੁਹਾਡਾ ਪ੍ਰਾਈਵੇਟ ਵਹੀਕਲ ਜਾ ਸਕਦਾ ਹੈ ਤੇ ਨਾ ਹੀ ਤੁਹਾਡਾ ਬਾਈਕ ਜਾ ਸਕਦਾ ਹੈ। ਐਸਟੀ ਬੱਸਸ ਲੱਗੀਆਂ ਹੋਈਆਂ, ਉਹ ਐਸਟੀ ਬੱਸਸ ਤੁਹਾਨੂੰ ਜਿਹੜੀਆਂ ਹੈਗੀਆਂ ਗਾਂਹ ਲੈ ਕੇ ਜਾਂਦੀਆਂ ਰਣ ਆਫ ਕੱਛ ਦੇ ਮੇਲੇ ਵਿੱਚ। ਆ ਜਾਓ, ਉਧਰ ਆ ਜਾਓ। ਹਾਂਜੀ ਹਾਂਜੀ, ਇੱਥੇ ਹੁਣ ਆਪਾਂ ਉਹਦੇ ਮੋਟਰਸਾਈਕਲ ਪਾਰਕ ਕਰਾਂਗੇ ਤੇ ਫਿਰ ਆਪਾਂ ਅੱਗੇ ਪਹੁੰਚਾਂਗੇ ਜੀ ਐਸਟੀ ਬੱਸ ਵੱਲ ਤੇ ਫਿਰ ਦੇਖਦੇ ਹਾਂ ਕੀ ਬਣਦਾ ਹੈਗਾ, ਜੁੜਦਾ ਬਣਦਾ ਜੁੜਦਾ।
ਆਹ ਲਓ ਜੀ, ਰਨ ਆਫ ਕੱਛ ਦੇ ਲਈ ਪਹਿਲਾਂ ਭਰਨਾ ਪੈਂਦਾ ਫਾਰਮ। ਫਾਰਮ ਦੇ ਵਿੱਚ ਤੁਸੀਂ ਭਰਵਾਓ ਦਾ ਆਧਾਰ ਕਾਰਡ, ਆਦੀ ਡਿਟੇਲ ਮੋਟਰਸਾਈਕਲ ਦੀ। 25 ਰੁਪਏ ਟੂ ਵੀਲਰ ਦੇ ਲੈਣਗੇ ਜੀ ਤੇ 100 ਰੁਪਏ ਅਡਲਟਸ ਦੇ ਲੈਣਗੇ ਤੇ 40 ਰੁਪਏ ਬੱਸ ਦੇ ਲੈਣਗੇ। 140 ਬੱਸ ਦੇ ਹੋ ਗਏ ਸਣੇ ਤੇ ਪਾਰਕਿੰਗ ਦੇ ਲੈਣਗੇ ਤੇ ਆਧਾਰ ਕਾਰਡ ਤੇ ਤੁਹਾਡੀ ਡਰਾਈਵਿੰਗ ਲਾਇਸੈਂਸ ਦੀ ਆਈਡੀ ਜ਼ਰੂਰੀ ਹੈ ਇੱਥੇ। ਤੇ ਇੱਥੇ ਤੁਹਾਨੂੰ ਇਹ ਟਿਕਟ ਦੇ ਦੇਣਗੇ ਤੇ ਅੱਗੇ ਭੇਜ ਦੇਣਗੇ ਰਨ ਆਫ ਕੱਛ ਦੇ। ਉੱਥੇ ਮਿਲ ਜਾਣਗੇ ਤੁਹਾਨੂੰ ਊਠ, ਫਿਰ ਤੁਸੀਂ ਊਠ ਤੇ ਚੜ੍ਹ ਜਾਓ। ਹਾਂ, ਇਹ ਹੈ ਜੀ ਕਮਰਸ਼ੀਅਲਾਈਜੇਸ਼ਨ ਮੇਲੇ ਦੀ ਤਕੜੇ ਪੱਧਰ ਤੇ ਸਿਰਾ ਲਾ ਛੱਡਿਆ। ਪਾਰਕਿੰਗ ਵਾਲੀ ਸਾਈਡ ਤੋਂ ਬੱਸ ਅੰਦਰ ਲੈ ਆਉਂਦੀ ਹੈ ਫੇਰ ਵਾਲੀ ਸਾਈਡ ਤੇ। ਤੇ ਇੱਥੇ ਆਹ ਊਠ ਗੱਡੀਆਂ ਵਗੈਰੀਆਂ ਤੇ ਵੀ ਤੁਸੀਂ ਜਾ ਸਕਦੇ ਹੋ। ਹਾਂ, ਊਠ ਗੱਡੀਆਂ ਜਾ ਸਕਦੇ ਆ। ਤੇ ਪਰ ਜੇ ਤੁਸੀਂ ਆਪਦੀ ਪਰਚੀ ਕਟਾ ਕੇ ਆਏ ਹੋ ਤਾਂ ਇੱਥੋਂ ਇੱਕ ਬੱਸ ਤੁਹਾਨੂੰ ਅੰਦਰ ਡੀਪ ਰਨ ਆਫ ਕੱਛ ਦੇ ਵਿੱਚ ਲੈ ਜਾਊ, ਵਾਈਟ ਰਨ ਦੇ ਵਿੱਚ ਲੈ ਕੇ ਜਾਂਦੀ ਹੈ। ਤੇ ਆਹ ਜਿਹੜਾ ਹੈਗਾ ਨੋਟੀਫਾਈਡ ਬਾਰਡਰ ਏਰੀਆ ਪਰਮਿਟ ਹੈ, ਕਿਉਂਕਿ ਬਾਰਡਰ ਦਾ ਏਰੀਆ ਹੈ, ਬਾਰਡਰ ਦੇ ਏਰੀਆ ਹੋਣ ਕਰਕੇ ਸੁਰੱਖਿਆ ਰੱਖੀ ਜਾਂਦੀ ਹੈ। ਜਿੰਨੇ ਬੱਚੇ ਜਾਣਗੇ, ਜਿੰਨੇ ਬੰਦੇ ਜਾਣਗੇ, ਉਨੇ ਬੰਦੇ ਹੀ ਵਾਪਸ ਆਉਣਗੇ। ਮੇਲੇ ਦੀ ਕਮਰਸ਼ੀਅਲਾਈਜੇਸ਼ਨ ਸਿੱਖਣੀ ਹੋਵੇ ਤਾਂ ਗੁਜਰਾਤੀਆਂ ਕੋਲੋਂ ਸਿੱਖੇ। ਮੇਲੇ ਪੰਜਾਬ 'ਚ ਵੀ ਲੱਗਦੇ ਆ, ਪੁਸ਼ਕਰ ਵੀ ਲੱਗਦਾ ਹੈ, ਪਰ ਜਿਹੜਾ ਕਮਰਸ਼ੀਅਲਾਈਜੇਸ਼ਨ ਇਹਨਾਂ ਨੇ ਕੀਤਾ ਹੋਇਆ ਉਹ ਇਹਨਾਂ ਤੋਂ ਸਿੱਖੋ। ਪਾਸ ਫ੍ਰੀ ਵੀ ਬਣ ਸਕਦਾ ਸੀਗਾ, ਠੀਕ ਹੈ, ਪਰ ਬੰਦਿਆਂ ਨੇ ਆਹ ਸਿਰਫ ਦੇਖਣ ਵਾਸਤੇ। ਹਾਂ, ਕੁਰਬਲ ਕੁਰਬਲ। ਤੇ ਇਹੀ ਜਿਹੜਾ ਆਪਾਂ ਪਿੱਛੇ ਦੇਖ ਕੇ ਆਏ ਸੀ ਰਨ ਆਫ ਕੱਛ ਜਾਂ ਵਾਈਟ ਰਨ ਸੀਗਾ, ਉਹ ਉੱਥੇ ਸੀਗਾ। ਇੱਥੇ ਬਸ ਤੁਸੀਂ ਦੇਖੋ ਕਿ ਜਿਵੇਂ ਆਉਂਦੇ ਹੋ ਪੰਜਾਬ ਦੇ ਵਿੱਚ ਮੇਲੇ ਵੇਖਦੇ ਹਾਂ ਆਪਾਂ, ਪੁਸ਼ਕਰ ਦਾ ਮੇਲਾ ਦੇਖਦੇ ਹਾਂ, ਉਹ ਵੀ ਟ੍ਰੈਡੀਸ਼ਨਲ ਕਲਚਰ ਇਹਨਾਂ ਦਾ, ਟ੍ਰੈਡੀਸ਼ਨਲ ਕਲਚਰ ਦੇ ਨਾਲ ਤੁਸੀਂ ਫੋਟੋਆਂ ਕਰਾਓ। ਪਰ ਗੱਲ ਇਹ ਆ ਵੀ ਕੁਦਰਤ ਦੇਖੋ ਤੁਸੀਂ, ਚਿੱਟਾ ਚਿੱਟਾ ਮਰੂਥਲ, ਧੋਰੜੋ ਕੱਛ ਇਹ ਹੈ ਜੀ। ਲੋਕ ਗੁਜਰਾਤ ਦੇ ਇੱਥੇ ਜ਼ਿਆਦਾ ਆਉਂਦੇ ਛੁੱਟੀਆਂ ਮਨਾਉਣ, ਕਿਉਂਕਿ 4 ਮਹੀਨੇ ਸਿਰਫ ਇੱਥੇ ਜਿਹੜਾ ਹੈਗਾ ਇਹ ਖੁੱਲ੍ਹਦਾ ਹੈ। ਉਸ ਤੋਂ ਬਾਅਦ ਇੱਥੇ ਗਰਮੀ ਬਹੁਤ ਹੋ ਜਾਂਦੀ ਹੈ। ਗਰਮੀ ਹੋਣ ਕਰਕੇ ਜਿਹੜਾ ਹੈਗਾ ਇਹ ਲੋਕ ਸਹਿ ਨਹੀਂ ਸਕਦੇ ਉਸ ਗਰਮੀ ਨੂੰ। ਸੋ ਇੱਥੇ ਆ ਗਏ ਆ ਭਾਈ, ਉਹ ਉੱਪਰ ਉਹੀ ਮਚਾਨ ਬਣੀ ਵੀ ਉਹ ਵੀ ਜਿਹੜੀ ਆਪਾਂ ਪਿੱਛੇ ਦੇਖ ਕੇ ਆਏ ਸੀ ਜੈਸਲਮੇਰ 'ਚ। ਆਹ ਸਾਰਾ ਰਨ ਆਫ ਕੱਛ ਹੈ। ਲਓ ਜੀ, ਇਹਨੂੰ ਕਹਿੰਦੇ ਆ ਮੇਲਾ ਬਸ, ਇਹਨਾਂ ਵਾਸਤੇ ਇਹੀ ਮੇਲਾ ਹੈ। ਫੇਅਰ ਧੋਰੜੋ। Hello guys, follow us. ਤੇ ਆਹ ਹੈ ਜੀ ਰਨ ਆਫ ਕੱਛ ਦੀ ਸਾਡੀ ਨਵੀਂ ਸਵਾਰੀ। ਬੱਸ ਤੋਂ ਬਾਅਦ ਜਾਂਦੇ ਜਾਂਦੇ ਕਹਿੰਦੇ ਆਪਾਂ ਇਹਦਾ ਵੀ ਲੈ ਚੱਲੀਏ ਨਜ਼ਾਰਾ। ਖਿੱਚਤੀ ਸਪੀਡ ਯਾਰ ਨੇ ਤੇਰੇ ਨੇ, ਕਿਆ ਬਾਤ ਹੈ। ਇਹ ਹੈ ਊਠ ਗੱਡੀ। ਕੁਝ ਵੀ ਨਹੀਂ, ਬਸ ਉਹ ਇੱਕ ਦਿਲ ਚ ਐਡਵੈਂਚਰ ਜਿਹਾ ਹੈ ਵੀ ਭਾਈ ਦਿਲ ਚ ਤੁਹਾਡੇ ਰੀਝ ਜੀ ਨਾ ਰਹਿ ਜੇ ਇਹ। ਤੇ ਐਂ ਕਰਕੇ ਤੁਸੀਂ ਬਸ ਬਹਿ ਕੇ ਆਪਦਾ ਕੁਝ ਵੀ ਨਹੀਂ, ਬਸ ਰਣ ਆਫ ਕੱਛ।
ਰਣ ਉਤਸਵ, this is called ਉਤਸਵ, ਜਿੱਥੇ ਅਸੀਂ ਉਹ ਰਣ।
ਉਤਸਵ ਹੈ, ਹਾਂ। ਲਾਉਂਦੇ ਹੁੰਦੇ ਆ ਇਹ ਡੀਜੇ ਡੀਜੇ ਤੇ ਇੱਧਰ ਬਸ ਆ ਕੱਲਾ ਰਣ।
ਆਹ ਫੋਟੋ ਬੜੀ ਸੋਹਣੀ ਆਉਣੀ ਇੱਧਰ ਨੂੰ।
ਹਾਂ, ਇਹ ਫੋਟੋ ਬਹੁਤ ਸੋਹਣੀ ਆ, ਵਿਊ ਬਹੁਤ ਸੋਹਣਾ ਆ, ਕੀ ਬਾਤ ਹੈ। ਹਾਏ, ਮੈਂ ਸੌਂ ਜਾ 10 ਮਿੰਟ।
ਸੌਂ ਜਾ। ਫੋਟੋ ਖਿੱਚਦੀ ਹਾਂ।
ਲਓ ਜੀ, ਰਣ ਆਫ ਕੱਛ ਦੇ ਮੇਲੇ ਵਿੱਚ 45 ਕੁ ਮਿੰਟ ਲਾ ਕੇ ਆਪਾਂ ਵਾਪਸ ਚੱਲ ਪਏ ਆਂ ਲਖਪਤ ਸਾਹਿਬ ਨੂੰ, ਗੁਰਦੁਆਰਾ ਲਖਪਤ ਸਾਹਿਬ ਨੂੰ। ਤੇ ਇੱਥੇ ਬਸ ਠੀਕ ਹੈ, ਲੋੜ ਵੀ ਹੈ ਕਿਉਂਕਿ ਆਸੇ-ਪਾਸੇ ਜਿਹੜੇ ਲੋਕ ਹੈ, ਮੁਸਲਮਾਨ ਪਿੰਡ ਹੈ, ਉਹਨਾਂ ਦੇ ਲੋਕ ਹੈ ਜਿਹੜੇ, ਉਹਨਾਂ ਨੂੰ ਊਠਾਂ ਵਾਲਿਆਂ ਨੂੰ, ਘੋੜਿਆਂ ਵਾਲਿਆਂ ਨੂੰ ਰੁਜ਼ਗਾਰ ਮਿਲਦਾ ਹੈ ਤੇ ਉਹ ਆਪਦੀ ਰੋਜੀ ਰੋਟੀ ਕਮਾਉਂਦੇ ਹੈ। ਤੇ ਗੁਜਰਾਤੀ ਜਿਹੜੇ ਹੈਗੇ ਵਿਚਾਰੇ ਸਾਲ ਦੇ ਵਿੱਚ ਇੱਕ ਅੱਧੇ ਵਾਰੀ ਜਿਹੜਾ ਹੈਗਾ ਉਹ ਆਪਦਾ ਮੇਲਾ ਦੇਖ ਜਾਂਦੇ ਆ। ਸੋ ਮਾੜਾ ਵੀ ਨਹੀਂ, ਪਰ ਸਾਨੂੰ ਇਹ ਲੱਗਦਾ ਕਿਉਂਕਿ ਆਪਾਂ ਮੇਲਿਆਂ 'ਚ ਰਹਿੰਦੇ ਆ, ਮੇਲੇ ਆਪਾਂ ਦੇਖਦੇ ਰਹਿੰਦੇ ਆ, ਪਰ ਪੁਸ਼ਕਰ ਦਾ ਮੇਲਾ ਉਦੋਂ ਬਹੁਤ ਵਧੀਆ ਸੀ, ਕਿਤੇ ਵਧੀਆ ਸੀ। ਪੱਛਮ ਨੂੰ ਲਹਿੰਦਾ ਸੂਰਜ ਤੇ ਇੱਧਰ ਨੂੰ ਵਧ ਰਹੇ ਆਪਾਂ ਲਖਪਤ ਵੱਲ ਨੂੰ। ਤੇ ਜਿਵੇਂ ਜਿਵੇਂ ਆਪਾਂ ਰਣ ਆਫ ਕੱਛ ਨੂੰ ਛੱਡਿਆ, ਜਿਹੜਾ ਇਹ ਇਲਾਕਾ ਹੈਗਾ ਇਹ ਜੰਗਲ ਬਿਆਬਾਨ ਜਿਹੇ ਵਾਲਾ ਆ ਗਿਆ, ਖੁਸ਼ਕ ਹੈ, ਮਤਲਬ ਖੇਤੀ ਖੂਤੀ ਹੈ ਨਹੀਂ ਸੀਗੀ। ਆਹ ਕੰਡਿਆਲੀਆਂ ਕਿੱਕਰਾਂ ਤੇ ਬਸ ਇੱਧਰ ਸਾਰਾ ਹੀ ਜੰਗਲ ਹੀ ਆ ਤੇ ਛੋਟੀ ਜਿਹੀ ਸੜਕ ਹੈ ਲਿੰਕ ਜੀ, ਦੂਰ ਦੂਰ ਤੱਕ ਕੋਈ ਪਿੰਡ ਨਹੀਂ ਆਉਂਦਾ ਗਾ। ਤੇ ਟਾਵਰ ਦੀ ਜਿਹੜੀ ਰੇਂਜ ਆ ਉਹ ਵੀ ਮਸਾਂ ਹੀ ਆਉਂਦੀ ਹੈ, ਦੋ ਟਾਵਰ ਹੁਣ ਆਏ, ਐਜ ਉਜ ਹੀ ਆਉਂਦਾ। ਜ਼ਿੰਦਗੀ ਬਾਹਲੀ, ਮਤਲਬ ਬਾਹਲੀ ਮੈਂ ਕਹਾਂ ਕਠਿਨ ਹੈ ਇਹਨਾਂ ਲੋਕਾਂ ਦੀ, ਇੰਨੀ ਕਠਿਨ ਹੈ ਆਪਾਂ ਕਿਆਸ ਹੀ ਨਹੀਂ ਸਕਦੇ ਗੇ, ਠੀਕ ਹੈ। ਬੱਸ ਵੀ ਨਹੀਂ ਵੇਖੀ ਹੁਣ ਤੱਕ ਆਉਂਦੇ ਨੇ ਅਸੀਂ, ਸਿਰਫ ਜਿਹੜੇ ਉਹ ਹੁੰਦੇ ਆ ਕੈਂਪਰ ਜੇ ਉਹ ਆਏ ਆ ਜਾਂ ਟਿੱਪਰ ਆਏ ਆ ਉਸ ਵੱਡੇ ਵੱਡੇ, ਉਹਨਾਂ ਟਿੱਪਰਾਂ ਦੇ ਕੀ ਹੈ, ਇੱਧਰ ਲੂਨੀ ਹੈ, ਉੱਥੋਂ ਨੂਣ ਜਿਹੜਾ ਬਣਦਾ ਹੈ ਤੇ ਨੂਣ ਉਹ ਢੋ ਢੋ ਕੇ ਤੇ ਅਗਾਂਹ ਫੈਕਟਰੀਆਂ 'ਚ ਲੈ ਜਾਂਦੇ, ਉੱਥੋਂ ਪਿਊਰੀਫਾਈ ਕਰਕੇ ਪੈਕਟਾਂ 'ਚ ਭਰ ਭਰ ਕੇ ਵੇਚਣ ਦਾ ਕੰਮ ਚੱਲਦਾ। ਸੋ ਲਖਪਤ ਤੋਂ 60 ਕਿਲੋਮੀਟਰ ਰਹਿ ਗਿਆ ਤੇ ਸਾਨੂੰ 8 ਵੱਜ ਜਾਣੇ ਆ ਮੇਰੇ ਹਿਸਾਬ ਨਾਲ, ਕਿਉਂਕਿ ਹਨੇਰਾ ਹੋ ਜਾਣਾ ਉਦੋਂ ਬਾਅਦ ਤੇ ਲਿੰਕ ਰੋਡ ਹੈ ਇਹ। ਚਲੋ ਕੋਈ ਨਹੀਂ, ਵਧਦੇ ਹਾਂ ਅੱਗੇ ਨੂੰ, ਫਿਰ ਗਾਂਹ ਦਾ ਗਾਂਹ ਨੂੰ ਸੋਚਦੇ ਹਾਂ। ਅਰਾਵਲੀ ਰੇਂਜ ਇੱਥੋਂ ਸਮੁੰਦਰ ਦੇ ਵਿੱਚੋਂ ਸ਼ੁਰੂ ਹੋ ਕੇ ਤੇ ਪਰੇ ਰਾਜਸਥਾਨ ਜੈਪੁਰ ਹੁੰਦੀ ਹੋਈ ਤੇ ਦਿੱਲੀ ਲੰਘ ਜਾਂਦੀ ਹੈ। ਤੇ ਸਮੁੰਦਰ ਤਲ ਬਸ ਇੱਥੋਂ ਜਿਹੜਾ ਸਮੁੰਦਰ ਦਾ ਕਿਨਾਰਾ ਉਹ ਰਹਿ ਗਿਆ ਹੈਗਾ 30 ਕਿਲੋਮੀਟਰ ਲਖਪਤ ਵਾਲੇ ਪਾਸੇ। ਹਵਾ ਬਹੁਤ ਤੇਜ਼ ਹੋ ਗਈ ਹੈ ਕਿਉਂਕਿ ਸਮੁੰਦਰ ਕਿਨਾਰਾ ਨੇੜੇ ਹੈ ਤੇ ਹੁਣ ਸਮੁੰਦਰ ਵੱਲੋਂ ਹਵਾ ਜਿਹੜੀ ਉਹ ਬਹੁਤ ਹੀ ਤੇਜ਼ ਆਈ ਜਾਂਦੀ ਹੈ, ਮੋਟਰਸਾਈਕਲ ਨੂੰ ਪੂਰਾ ਧੱਕਾ ਮਾਰਦੀ ਹੈ। ਬਣਾਓ, ਬਣਾਓ।
ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅੱਜ ਗੁਰੂ ਘਰ ਆਪਣਾ ਟਿਕਾਣਾ ਹੈ ਤੇ ਗੁਰਦੁਆਰਾ ਸ਼੍ਰੀ ਲਖਪਤ ਸਾਹਿਬ ਆ। ਆਪਣੇ ਮੋਟਰਸਾਈਕਲ ਲਾਤੇ ਆਪਾਂ। ਇੱਥੇ ਸਮਾਗਮ ਸੀਗਾ 23, 24, 25 ਤਰੀਕ ਦਾ, ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਤੇ ਅੱਜ ਆਪਾਂ ਸਮਾਗਮ ਤਾਂ ਨਹੀਂ ਅਟੈਂਡ ਕਰ ਸਕੇ, ਪਰ ਇੱਥੇ ਪਹੁੰਚ ਗਏ ਤੇ ਆਹ ਆਪਾਂ ਨੂੰ ਕਮਰਾ ਦੇ ਦਿੱਤਾ ਇਹਨਾਂ ਨੇ। ਤੇ ਅੱਜ ਇੱਥੇ ਰੁਕਾਂਗੇ, ਕੱਲ੍ਹ ਨੂੰ ਵੀ ਦਰਸ਼ਨ ਮੇਲੇ ਕਰਾਂਗੇ ਮਹਾਰਾਜ ਦੇ। ਮਹਾਰਾਜ ਪਹਿਲੇ ਪਾਤਸ਼ਾਹ ਦੇ ਖੜਾਵਾਂ ਜਿਹੜੀਆਂ ਹੈਗੀਆਂ ਇੱਥੇ ਸੁਸ਼ੋਭਿਤ ਹੈ, ਉਹ ਦੇਖਾਂਗੇ ਤੇ ਉਸ ਤੋਂ ਬਾਅਦ ਅੱਗੇ ਚੱਲ ਪਾਵਾਂਗੇ। ਹਾਂਜੀ ਹਾਂਜੀ।